ਹਰ ਸਾਲ ਭੈਣਾਂ ਨੂੰ ਰੱਖੜੀ ਦੀ ਬੇਸਬਰੀ ਨਾਲ ਉਡੀਕ ਹੁੰਦੀ ਹੈ ਤੇ ਉਹ ਬੜੇ ਹੀ ਚਾਵਾਂ ਨਾਲ ਆਪਣੇ ਭਰਾਵਾਂ ਲਈ ਸਭ ਤੋਂ ਸੋਹਣੀ ਰੱਖੜੀ ਦੀ ਚੋਣ ਕਰਦੀਆਂ ਨੇ। ਤੇ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਅਜਿਹੇ ਹੀ ਕੁਝ ਆਰਟਿਸਟ ਨਾਲ ਜੋ ਬੜੇ ਹੀ ਯੂਨੀਕ ਅਤੇ ਕ੍ਰੀਏਟਿਵ ਢੰਗ ਨਾਲ ਰੱਖੜੀਆਂ ਨੂੰ ਤਿਆਰ ਕਰਦੇ ਨੇ ਤੇ ਹਰ ਸਾਲ ਕੁਝ ਨਵਾਂ ਲੈ ਕੇ ਆਉਂਦੇ ਨੇ। ਬਰੈਂਪਟਨ ਸ਼ਹਿਰ ਦੀ ਰਹਿਣ ਵਾਲੀ ਦੇਵਰੀਤ ਕੌਰ ਨੇ ਸਿੱਪੀਆਂ ਅਤੇ ਸੋਹਣੇ-ਸੋਹਣੇ ਮੋਤੀਆਂ ਤੋਂ ਥੋੜ੍ਹਾ ਹਟ ਕੇ ਰੇਸਿਨ ਨਾਮਕ ਪਦਾਰਥ ਨਾਲ ਰੱਖੜੀਆਂ ਨੂੰ ਇੱਕ ਵੱਖਰੇ ਤਰੀਕੇ ਨਾਲ ਤਿਆਰ ਕੀਤਾ ਹੈ, ਜਿਸ ਵਿੱਚ ਫੁੱਲਾਂ ਦੀ ਵੀ ਵਰਤੋਂ ਕੀਤੀ ਗਈ ਹੈ।
ਮੈਂ ਰੱਖੜੀਆਂ ਬਣਾਈਆਂ ਉਹ ਇੱਕ ਮੋਲਡ, ਲਾਈਕ ਛੋਟੇ ਛੋਟੇ ਮੋਲਡ ਲੈ ਕੇ, like bracelet kind of mould, ਜਿਹਦੇ ਵਿੱਚ ਮੈਂ ਫਲਾਵਰਸ ਪਾਉਂਦੀ ਹਾਂ, ਰੈਜ਼ਿਨ ਪਾਉਂਦੀ ਹਾਂ ਅਤੇ ਫਿਰ ਉਸ ਤੋਂ ਬਾਅਦ ਇੱਕ ਟੋਪ ਰਾਈਟਿੰਗ ਦੇ ਵਿੱਚ ਜਿਵੇਂ ਕੁਛ ਵੀ ਲਿਖਤਾ, ਮੇਰਾ ਪਿਆਰਾ ਭਾਈ, ਜਾਂ ਐਵੇਂ ਕੁਛ ਵੀ ਆਪਾਂ ਪੰਜਾਬੀ 'ਚ ਜਾਂ ਈਵਨ ਇੰਗਲਿਸ਼ 'ਚ, ਹਿੰਦੀ 'ਚ ਆਪਾਂ ਉੱਤੇ ਰਾਈਟਿੰਗ ਕਰ ਸਕਦੇ ਹਾਂ, ਤਾਂ ਬਹੁਤ ਕਸਟਮਾਈਜ਼ੇਬਲ ਇੱਕ ਰੱਖੜੀ ਬਣ ਜਾਂਦੀ ਹੈ ਅਤੇ ਆਲਰੇਡੀ ਲਾਈਕ ਬਹੁਤ ਯੂਨੀਕ ਵੀ ਹੁੰਦੀ ਆ।
ਉਹਨਾਂ ਦੱਸਿਆ ਕਿ ਰੇਸਿਨ ਦੀ ਵਰਤੋਂ ਕਰਕੇ ਰੱਖੜੀ ਬਣਾਉਣ ਲਈ ਉਹਨਾਂ ਨੂੰ ਕਰੀਬ 3 ਦਿਨ ਦਾ ਸਮਾਂ ਲੱਗ ਜਾਂਦਾ ਹੈ ਤੇ ਲੋਕਾਂ ਦੀ ਫਰਮਾਇਸ਼ ਦੇ ਹਿਸਾਬ ਨਾਲ ਉਹ ਵੱਖੋ-ਵੱਖ ਡਿਜ਼ਾਈਨ ਤਿਆਰ ਕਰਦੇ ਹਨ।
ਸਪੈਸ਼ਲੀ ਇਹ ਰੱਖੜੀ ਬਣਾਉਣ ਲਈ ਮੈਂ ਉਹਨੂੰ ਤਿੰਨ ਲੇਅਰਾਂ 'ਚ ਕੰਮ ਕਰਦੀ ਹਾਂ। ਸੋ ਪਹਿਲੀ ਲੇਅਰ ਬੇਸ ਲੇਅਰ, ਉਹਦੇ 'ਤੇ ਸਿਰਫ ਫਲਾਰ ਸੈੱਟ ਕਰਦੀ ਹਾਂ, ਕੋਈ ਵੀ ਕਲਰ ਦਾ ਫਲਾਰ ਜਿਵੇਂ ਮੈਨੂੰ ਡਿਜ਼ਾਇਨ 'ਚ ਪਸੰਦ ਹੈ ਜਾਂ different colour of flowers, even picture we first layer 'ਚ ਐਡ ਕਰ ਸਕਦੇ ਹਾਂ। ਫਿਰ ਆਪਾਂ ਸੈਕਿੰਡ ਲੇਅਰ ਦੇ ਵਿੱਚ ਇੱਕ ਟੋਪ ਲੇਅਰ ਲਪਾਉਂਦੇ ਹਾਂ ਸ਼ਾਈਨ ਦੀ, ਅਤੇ ਉਸ ਤੋਂ ਬਾਅਦ ਉਹਨੂੰ ਆਪਾਂ ਫਿਰ ਕਿਉਰ ਹੋਣ ਲਈ ਰੱਖਦੇ ਹਾਂ, ਅਤੇ ਥਰਡ ਲੇਅਰ ਦੇ ਵਿੱਚ ਉਹਨੂੰ ਟੋਪ ਸੈਂਡ ਕਰਕੇ ਫਿਰ ਉਹਦੇ ਵਿੱਚ ਰਾਈਟਿੰਗ ਲਿਖੀ ਜਾਂਦੀ ਹੈ ਅਤੇ ਫਿਰ ਉਹਨੂੰ ਟੋਪ ਲਾਈਕ ਸ਼ਾਈਨ ਲੇਅਰ ਹੁੰਦੀ ਹੈ ਉਹਦੀ।
ਦੇਵਰੀਤ ਕੈਨੇਡਾ ਇੱਕ ਇੰਟਰਨੈਸ਼ਨਲ ਸਟੂਡੈਂਟ ਵਜੋਂ ਆਏ ਸਨ ਤੇ ਹੁਣ ਆਪਣੇ ਹੁਨਰ ਤੇ ਕਲਾ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਕ੍ਰੀਏਟਿਵ ਰੇਸਿਨ ਨਾਮਕ ਬਿਜ਼ਨਸ ਚਲਾ ਰਹੇ ਹਨ।
ਇੰਡੀਆ ਦੇ ਵਿੱਚ ਬਹੁਤ ਵੱਧ ਰਿਹਾ ਰੈਜ਼ਿਨ ਆਰਟ, ਬਟ ਕੈਨੇਡਾ ਦੇ ਵਿੱਚ ਸਟਿਲ ਲਾਈਕ ਘੱਟ ਹੈ ਹਜੇ, ਅਤੇ ਇੰਡੀਅਨ ਕਮਿਊਨਿਟੀ ਦੇ ਵਿੱਚ ਲਾਈਕ ਕੁਝ ਕੁ ਲੋਕ ਹੀ ਆ ਜਿਹੜੇ ਰੈਜ਼ਿਨ ਆਰਟ ਕਰ ਰਹੇ ਆ, ਸਪੈਸ਼ਲੀ ਪੰਜਾਬੀ ਕਮਿਊਨਿਟੀ 'ਚ। ਸੋ ਮੈਂ ਲਾਈਕ ਹੋਰ ਪ੍ਰਮੋਟ ਕਰਨਾ ਚਾਹੂੰਗੀ ਕਿ ਇਹ ਕਰੋ, ਬਹੁਤ ਥੈਰੇਪੈਟਿਕ ਆਰਟ ਆ ਅਤੇ ਇਹਦੇ ਵਿੱਚ ਬਣਾਉਣ 'ਚ ਵੀ ਮੈਨੂੰ ਬਹੁਤ ਮਜ਼ਾ ਆਉਂਦਾ ਅਤੇ ਫਿਰ ਲੋਕਾਂ ਦਾ ਰਿਐਕਸ਼ਨ ਦੇਖ ਕੇ ਵੀ ਬਹੁਤ ਮਜ਼ਾ ਆਉਂਦਾ।
ਦੂਜੇ ਪਾਸੇ ਭਾਰਤ ਦੇ ਛੋਟੇ ਵੱਡੇ ਇਲਾਕਿਆਂ ਵਿੱਚ ਵਸਦੇ ਕਾਰੀਗਰਾਂ ਵੱਲੋਂ ਬਣਾਏ ਜਾਂਦੀਆਂ ਵਸਤਾਂ ਟੋਰਾਂਟੋ ਵਿੱਚ ਲਿਆ ਕੇ ਦੁਨੀਆ ਨੂੰ ਭਾਰਤੀ ਰਵਾਇਤੀ ਕਲਾ ਨਾਲ ਜਾਣੂ ਕਰਾ ਰਹੇ ਯੈਲੋ ਡ੍ਰੌਪ ਨਾਮਕ ਸਟੋਰ ਦੀ ਕੋ-ਫਾਊਂਡਰ ਸੁਨੈਨਾ ਉੱਪਲ ਦੱਸਦੇ ਹਨ ਕਿ ਹੱਥੀਂ ਬਣਾਈਆਂ ਰੱਖੜੀਆਂ ਦੀ ਪਹਿਚਾਣ ਇੱਕੋ ਨਜ਼ਰ ਵਿੱਚ ਹੋ ਜਾਂਦੀ ਹੈ।
Well, handmade has a very special love to it. उसके पीछे जो वार्मथ है, जो प्यार है, जिससे बनाते टाइम जो उसके अंदर प्यार जाता है, I think that reflects the real bond of sibling. राखी का जो असली बॉन्ड है वो रिफ्लेक्ट होता है। So handmade in everything, not just rakhis.
ਉਹਨਾਂ ਇਹ ਵੀ ਦੱਸਿਆ ਕਿ ਬਚਪਨ ਤੋਂ ਹੀ ਉਹ handmade ਚੀਜ਼ਾਂ ਨੂੰ ਆਪਣੇ ਘਰ ਵਿੱਚ ਬਣਦੇ ਹੋਏ ਦੇਖਦੇ ਸਨ।
अभी भी बहुत सारे डिज़ाइन जो यहाँ पे है, my mom has made them by hand.
बचपन से ही कुछ ना कुछ handmade has always been a part of my life, that love and warmth in every little thing that she'll gift to anyone, that she'll make at home. So handmade has always been a part of my life.
Sunaina ਕਹਿੰਦੇ ਹਨ ਕਿ ਜਦੋਂ ਉਹ ਕੈਨੇਡਾ ਆਏ ਤੇ ਉਹਨਾਂ ਨੂੰ ਭਾਰਤੀ ਕਲਾ ਨੂੰ ਦਰਸਾਉਣ ਵਾਲੀਆਂ ਹੱਥੀਂ ਬਣੀਆਂ ਚੀਜ਼ਾਂ ਦੀ ਕਮੀ ਮਹਿਸੂਸ ਹੋਈ, ਜਿਸ ਨੂੰ ਪੂਰੀ ਕਰਨ ਦੀ ਜ਼ਿੰਮੇਵਾਰੀ ਉਹਨਾਂ ਆਪ ਚੁੱਕੀ। ਇਸ ਦੇ ਨਾਲ-ਨਾਲ ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਦੀ ਮਨਪਸੰਦ ਰੱਖੜੀ ਕਿਹੜੀ ਹੈ।
Well, मेरी favorite राखी है ये। This reflects infinity, an infinite bond between a sister and a brother, and also an evil eye, so that my brothers are always safe.
और ये भी आपकी मम्मा ने बनाई है?
Yes, this is made by my mom.
And what about the designs? Who?
She designs it from scratch. She puts every little thing, वो एक पर्ल से लेकर, एक नॉट से लेकर, हर एक चीज़ से लेकर उन्होंने बनाया है।
ਰੱਖੜੀ ਦੇ ਨਾਲ-ਨਾਲ ਦੇਵਰੀਤ ਅਤੇ ਸੁਨੈਨਾ ਹੋਰ ਵੀ ਦਿਲਚਸਪ ਚੀਜ਼ਾਂ ਤੇ ਕੰਮ ਕਰਦੇ ਹਨ।
ਮੈਂ ਰੀਅਲ ਫਲਾਵਰ ਦੀ ਜੁਐਲਰੀ ਬਣਾ ਲੈਂਦੀ ਹਾਂ, ਕੀ ਚੇਨਸ ਬਣਾ ਲੈਂਦੀ ਹਾਂ ਲੈਟਰ ਵਾਲੇ, ਕਿ ਮੈਂ ਹਰੇਕ ਦਾ ਜਿਵੇਂ ਨਾਮ ਏ 'ਤੇ ਆ ਅਤੇ ਏ ਨਾਮ ਦਾ ਇਨੀਸ਼ੀਅਲ ਨਾਲ ਹੋ ਗਿਆ, ਰਾਈਟ? ਅਤੇ ਫਿਰ ਲਾਈਕ ਹੋਰ ਵੀ ਚੀਜ਼ਾਂ ਜਿਵੇਂ ਕੋਸਟਰਸ ਹੋ ਗਏ, ਟਰਿੰਕਟ ਟਰੇਜ਼ ਹੋ ਗਏ, ਈਵਨ ਕਲੌਕਸ ਅਤੇ ਲਾਈਕ ਵੱਡੇ ਡੈਕੋਰੇਟਿਵ ਪੀਸਿਸ ਵੀ ਮੈਂ ਆਪਣੇ ਡਿਜ਼ਾਇਨਸ ਬਣਾ ਕੇ ਲੈ ਕੇ ਜਾਂਦੀ ਹਾਂ ਅਤੇ ਲੋਕ ਬਹੁਤ ਪਸੰਦ ਕਰਦੇ ਆ ਉਹਨਾਂ ਨੂੰ।
हमारे स्टोर में अगर आप देखें, हमारे आर्टिसंस कम से कम नहीं तो इंडिया में 12 से 15 डिफरेंट सिटीज़ और स्टेट्स में बैठे हैं। Hidden hidden towns, women run businesses, young entrepreneurs who are kind of making things at home. तो उनसे हम लोग हैंड पिक करते हैं आइटम्स और लेके आते हैं।
Sukhpreet Kaur, Omni News.